ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਸ਼ੁਰੂ ਹੋਇਆ ਘਰੋਂ ਤੇ ਸਾਰੇ ਵੀਰਾਂ ਨੂੰ ਪਹਿਲਾਂ ਤੇ ਬੰਦੀ ਛੋੜ ਦਿਵਸ ਦੀਆਂ ਤੇ ਦਿਵਾਲੀ ਦੀਆਂ ਵਧਾਈਆਂ ਹੋਣ। ਪਰਮਾਤਮਾ ਸਾਰੇ ਵੀਰਾਂ ਦੇ, ਭੈਣਾਂ ਦੇ ਜਿਹੜਾ ਦਿਨ ਆ ਵਧੀਆ ਵਧੀਆ ਲੰਘੇ, ਕਿਸੇ ਦੇ ਘਰੇ ਦੁੱਖਾਂ ਭਰੀ ਦਿਵਾਲੀ ਨਾ ਆਵੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਸਵੇਰੇ ਸਵੇਰੇ ਘਰੇ ਬੈਠੇ ਤੇ ਆਪਣੇ ਗੁਰਦੁਆਰਾ ਸਾਹਿਬ ਅੱਜ ਅਖੰਡ ਪਾਠ ਦਾ ਭੋਗ ਵੀ ਆ ਤੇ ਬਾਬੇ ਫਰੀਦ ਦੇ ਸ਼ਲੋਕ ਸੁਣਨ ਬੜਾ ਮਨ ਨੂੰ ਤਸੱਲੀ ਮਿਲਣ ਡਈ। ਫਿਰ ਸਾਰੀ ਜਿਹੜੀ ਆ ਨਾ ਸੁਣ ਕੇ ਫਰੀਦ ਬਾਬਾ ਜੀ ਦੇ ਸ਼ਲੋਕ, ਜੇ ਹਿਸਾਬ ਨਾਲ ਬਾਣੀ ਆਂਦੀ ਉਸ ਹਿਸਾਬ ਨਾਲ ਤਾਂ ਆਪਾਂ ਫਿਰ ਕੁਛ ਵੀ ਨਹੀਂ ਹੈ ਯਾਰ ਕਰਦੇ। ਬਾਣੀ ਦੇ ਹਿਸਾਬ ਨਾਲ ਆਪਾਂ ਜੀਵਨ ਤੇ ਕੋਈ ਵੀ ਨਹੀਂ ਆਪਦੇ ਆਪ ਨੂੰ ਨਾ ਕੁਛ ਵੀ ਨਹੀਂ, ਛਿਣ ਮਾਤਰ ਵੀ ਜੋ ਬਾਣੀ ਆਂਦੀ ਉਹਦੇ ਹਿਸਾਬ ਨਾਲ ਨਹੀਂ ਚੱਲਦੇ ਆਪਾਂ। ਕਹੀ ਜਾਂਦੇ ਆ, ਮੈਂ ਵੀ ਆਖੀ ਜਾਂਦਾ ਰਹਿੰਦਾ ਬੜਾ ਵਧੀਆ ਬੜਾ, ਪਰ ਉਹ ਤੇ ਹੁਣ ਆਖਣ ਡਈ ਵੀ ਸਭ ਤੋਂ ਪਹਿਲਾਂ ਐਵੇਂ ਤੂੰ ਭੱਜਾ ਫਿਰਦਾ ਕੰਮਾਂ ਕਾਜਾਂ ਦੇ ਵਿੱਚ ਭੱਜਾ ਫਿਰਦਾ ਤੇ ਜਿਹੜਾ ਤੇਰਾ ਮੇਨ ਕੰਮ ਉਹ ਤੂੰ ਛੱਡ ਕੇ ਬੈਠਾ ਵਾ, ਉਹ ਤੂੰ ਕਰਦਾ ਹੀ ਨਹੀਂ। ਸਭ ਤੋਂ ਵੱਧ ਉਹਦਾ ਨਾਮ ਜਪ। ਤੇ ਆਪਾਂ ਦਿਹਾੜੀ 'ਚ ਪੰਜ ਦਸ ਮਿੰਟ ਕਰਕੇ ਜਪ ਕੇ ਨਾਮ, ਮੁੜ ਕੇ ਸਾਰੀ ਦਿਹਾੜੀ ਚੇਤਾ ਹੀ ਨਹੀਂ ਕਰੀਦਾ। ਬਹੁਤ ਮਨ ਨੂੰ ਤਸੱਲੀ ਮਿਲੀ। ਬਾਬਾ ਰਣਜੋਧ ਸਿੰਘ ਆਪਣੇ ਇਲਾਕੇ ਦੇ ਪਾਠੀ ਆ, ਬਹੁਤ ਪਿਆਰ ਨਾਲ ਤੇ ਧਿਆਨ ਨਾਲ ਜਿਹੜੇ ਸ਼ਲੋਕ ਪੜ੍ਹਨ ਦਾ, ਇਕੱਲਾ ਇਕੱਲਾ ਸ਼ਲੋਕ ਜਿਹੜਾ ਵਾ ਸੁਣ ਕੇ ਵਧੀਆ ਲੱਗਣ ਡਿਆ। ਆਹ ਪਿੰਡਾਂ ਦੇ ਵਿੱਚ ਪ੍ਰਥਾ ਰਹਿ ਗਈ ਆ ਵੀ ਜਿਹੜੇ ਸਪੀਕਰ ਆ ਉਹ ਬਾਰ-ਬਾਰ ਲੱਗੇ ਆ, ਨਹੀਂ ਤੇ ਆਮ ਸ਼ਹਿਰਾਂ ਦੇ ਵਿੱਚ ਵੀ ਸਪੀਕਰ ਬੰਦ ਹੋ ਗਏ ਆ ਵੀ ਲੋਕ ਆਂਹਦੇ ਸਾਨੂੰ ਵੇਲੇ ਨਾਲ ਉਠਾ ਦਿੰਦੇ। ਕਿੱਡਾ ਵਧੀਆ ਗੱਲ ਆ ਵੀ ਤੜਕੇ ਉੱਠਦਿਆਂ ਸਾਰ ਜਿਹੜੀ ਬਾਣੀ ਆਪਣੇ ਮੱਥੇ ਲੱਗਣੀ, ਬਾਣੀ ਆਪਣੇ ਕੰਨਾਂ 'ਚ ਸੁਣਨੀ, ਕਿਤੇ ਨਾ ਕਿਤੇ ਬੰਦੇ ਨੂੰ ਢੋਈ ਲੱਗ ਜਾਂਦੀ ਆ, ਕਿਤੇ ਨਾ ਕਿਤੇ ਬੰਦਾ ਆਪਦੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਵਾ। ਤੇ ਇਹ ਚੀਜ਼ਾਂ ਹੌਲੀ ਹੌਲੀ ਅਲੋਪ ਹੁੰਦੀਆਂ ਜਾਂਦੀਆਂ, ਆਮ ਪਿੰਡਾਂ ਦੇ ਵਿੱਚ ਹੋ ਗਈਆਂ ਵਾ ਵੀ ਬਾਬਾ ਤੜਕੇ ਉਠਾ ਦਿੰਦਾ ਵਾ, ਰੌਲਾ ਪਾਉਣ ਡੈ ਪੈਂਦਾ, ਰੌਲਾ ਦੱਸਦੇ ਲੋਕ ਅੱਗੇ ਆਂਹਦੇ ਬਾਣੀ ਪੜ੍ਹਦਾ ਬਾਬਾ, ਹੁਣ ਲੋਕ ਰੌਲਾ ਦੱਸਦੇ ਆ। ਇਸ ਕਰਕੇ ਯਾਰ ਇਹਨਾਂ ਚੀਜ਼ਾਂ ਨੂੰ ਅਲੋਪ ਨਾ ਹੋਣ ਦੇਵੋ। ਆਪਾਂ ਸਵੇਰੇ ਉੱਠਦੇ ਹਾਂ, ਤੜਕੇ ਉੱਠਦਿਆਂ ਸਾਰ ਬਾਣੀ ਕੰਨਾਂ 'ਚ ਵੱਜਣੀ, ਕਿਉਂਕਿ ਸਵੇਰੇ ਜਿਹੜਾ ਮਾਈਂਡ ਹੁੰਦਾ ਨਾ ਫਰੈਸ਼ ਹੁੰਦਾ ਵਾ। ਸਵੇਰੇ ਮਾਈਂਡ ਜਿਹੜਾ ਹੈ ਵਧੀਆ, ਕੋਈ ਇਹਨੂੰ ਨਹੀਂ ਹੁੰਦਾ, ਐ ਫਰੈਸ਼, ਜਿੱਥੇ ਇੱਕ ਵਾਰ ਸੁਰਤ ਲੱਗ ਗਈ ਉੱਥੇ ਲੱਗ ਜਾਣੀ। ਤੇ ਤਾਂ ਕਰਕੇ ਮੈਂ ਜਦੋਂ ਸ਼ਲੋਕ ਸੁਣਨ ਡਿਆ ਸੀ ਫਿਰ ਮੇਰਾ ਜੀਅ ਕੀਤਾ ਵੀ ਚਲੋ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਬੜਾ ਵਧੀਆ ਲੱਗਦਾ।
ਟਾਈਮ ਹੁੰਦਾ ਕੋਈ ਬਾਣੀ ਸੁਣਨ ਦਾ, ਜਿਹੜਾ ਅੰਮ੍ਰਿਤ ਵੇਲਾ ਪਰਮਾਤਮਾ ਨੇ ਬਣਵਾਇਆ ਗੁਰੂ ਮਹਾਰਾਜ ਨੇ, ਇਹੋ ਹੀ ਵੀ ਉਦੋਂ ਮਾਇੰਡ ਦੇ ਵਿੱਚ ਕੋਈ ਗੱਲ ਨਹੀਂ ਹੁੰਦੀ, ਬੰਦਾ ਫਰੈਸ਼ ਹੁੰਦਾ, ਬਾਣੀ ਪੜ੍ਹੂਗਾ ਤੇ ਬਾਣੀ ਦੀ ਉਹਨੂੰ ਸਮਝ ਲੱਗੂਗੀ। ਜਿਹੜਾ ਟਾਈਮ ਜਿਹਦੇ ਲਈ ਬਣਿਆ ਨਾ, ਉਸ ਟਾਈਮ ਦੇ ਵਿੱਚ ਉਹਨੂੰ ਪਹਿਲ ਦੇਣੀ ਚਾਹੀਦੀ ਆ। ਤੜਕੇ ਬਾਣੀ ਨੂੰ ਪਹਿਲ ਦੇਣੀ ਚਾਹੀਦੀ ਆ। ਮਾਇੰਡ ਜਿਹੜਾ ਹੈ ਸਹੀ ਹੁੰਦਾ ਤੇ ਪੜ੍ਹਦਾ ਤੇ ਉਹਨੂੰ ਸੁਣਦਾ ਤੇ ਵਿਚਾਰਦਾ ਵਾ। ਇਸ ਕਰਕੇ ਅੱਜ ਦੀਵਾਲੀ ਆ ਤੇ ਜਿਹੜੇ ਆਪਣੇ ਨਾਲ ਸਾਰੇ ਪ੍ਰਵਾਸੀ ਮਜ਼ਦੂਰ ਆ, ਦੀਵਾਲੀ ਬੜੀ ਧੂਮ ਧਾਮ ਨਾਲ ਮਨਾਉਂਦੇ। ਉਹਨਾਂ ਤੋਂ ਦੋ ਘੰਟੇ ਕੰਮ ਕਰਾ ਕੇ ਮੁੜ ਕੇ ਟਰੈਕਟਰ ਟਰੂਕਟਰ ਧਵਾ ਦਾਂਗੇ ਤੇ ਬਾਅਦ ਦੇ ਵਿੱਚ ਦੀਵਾਲੀ ਮਨਾਵਾਂਗੇ ਤੇ ਉਹਨਾਂ ਨੂੰ ਨਾਲੇ ਸ਼ਹਿਰੋਂ ਫੋਨ ਫਾਨ ਦਵਾਵਾਂਗੇ। ਅੱਜ ਉੱਧਰ ਜਾਵਾਂਗੇ। ਬਾਕੀ ਜੋ ਜੋ ਹੋਇਆ ਤੁਹਾਡੇ ਨਾਲ ਸਾਂਝੀ ਕਰਦੇ। ਹੁਣ ਉਹਨਾਂ ਲਈ ਚਾਹ ਲੈ ਕੇ ਜਾਂਦੇ ਹਾਂ। ਵਾਹਿਗੁਰੂ ਭਲੀ ਕਰੇ, ਬਾਬਾ ਨਾਨਕ ਕਿਰਪਾ ਰੱਖੇ, ਸਾਰੇ ਇਲਾਕਿਆਂ 'ਚ, ਸਾਰੇ ਪਰਿਵਾਰਾਂ 'ਚ ਜਿਹੜੀ ਆ ਖੁਸ਼ੀਆਂ ਭਰੀ ਦੀਵਾਲੀ ਆਵੇ। ਆਵੇ ਕੀ ਆ ਗਈ। ਤੇ ਜ- ਖੁਸ਼ ਰਵੋ, ਚੜ੍ਹਦੀ ਕਲਾ 'ਚ ਰਵੋ, ਪਰਮਾਤਮਾ ਨਾਮ ਦੀ ਦਾਨ ਬਖਸ਼ੇ ਸਾਰੇ ਵੀਰਾਂ ਨੂੰ। ਹੁਣ ਅੱਜ ਬੀਜ ਥੋੜ੍ਹਾ ਜਿਹਾ ਸਾਂਭਦੇ ਝੋਨੇ ਦਾ, ਬੀਜ ਸਾਂਭ ਕੇ ਤੇ ਬੰਦਿਆਂ ਨੂੰ ਆਪਾਂ ਦੇ ਦੇਣੀ ਮੁੜ ਕੇ ਛੁੱਟੀ। ਪਰਾਲੀ ਦਾ ਕੰਮ ਆਪਣਾ ਚੱਲੀ ਜਾਣਾ ਅਜੇ ਲੰਮਾ ਹੀ। ਤੇ ਜਿੱਦਾਂ ਜਿੱਦਾਂ ਵੀ ਹੋਇਆ, ਸਾਰੇ ਜਣੇ ਆ ਗਏ ਆ। ਹੋ ਵਾਹਿਗੁਰੂ ਤੇਰਾ ਸ਼ੁਕਰ ਦਾਤਿਆ, ਕਿਰਪਾ ਰੱਖੀ। ਸ਼ਾਬਾਸ਼ ਸ਼ਾਬਾਸ਼, ਪੀ ਲੋ ਚਾਹ, ਪੀ ਲੋ ਚਾਏ, ਪੀ ਲੋ ਚਾਏ। ਓਏ ਉਹਨੂੰ ਠਾ ਯਾਰ, ਕੀ ਕਰਦਾ ਉਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਨਗਰ Ahli ਕਲਾਂ ਵਿਖੇ ਜੋ ਪੀਟੀਸੀ ਨਿਊਜ਼ ਤੇ ਪਹਿਲਾਂ ਵੀ ਪੇਜ ਤੇ ਇੱਕ ਵੀਡੀਓ ਪਈ ਸੀ, ਜੋ ਕਿ ਸਾਡੇ ਸਤਿਕਾਰਯੋਗ ਭਾਈ ਨਛੱਤਰ ਸਿੰਘ ਜੀ ਬਿਮਾਰੀ ਦੇ ਨਾਲ ਪੀੜਤ ਆ ਤੇ ਕੁਝ ਹੜ੍ਹਾਂ ਦੇ ਕਾਰਨ ਉਹਨਾਂ ਦੀ ਜਿਹੜੀ ਜ਼ਮੀਨ ਸੀ ਉਹ ਵੀ ਸਾਰੀ ਦਰਿਆ ਰੁੜ ਕੇ ਲੈ ਗਿਆ ਵਾ। ਉਹਨਾਂ ਦੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਰਹੇ ਆ ਤੇ ਉਹਨਾਂ ਦੀ ਜਿਹੜੀ ਡਾਇਲਿਸਿਸ ਹੁੰਦੀ ਆ। ਸਾਡੇ ਸਤਿਕਾਰਯੋਗ ਕੁਲਦੀਪ ਸਿੰਘ ਜੀ ਡਿਡਵਿੰਡੀ ਔਰ ਰਜਿੰਦਰ ਸਿੰਘ ਜੀ ਡਿਡਵਿੰਡੀ ਔਰ ਸਾਡੇ ਸਤਿਕਾਰਯੋਗ ਬਲਦੇਵ ਸਿੰਘ ਜੀ ਕਬੀਰਪੁਰ ਤੋਂ, ਉਹਨਾਂ ਦੇ ਜੋ ਰਿਸ਼ਤੇਦਾਰ ਪੀਲੀਭੀਤ ਯੂਪੀ ਤੋਂ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਆਏ ਸੀ, ਉਹਨਾਂ ਵੱਲੋਂ ਜਿਹੜੀ ਤੀਹ ਹਜ਼ਾਰ ਰੁਪਈਆ ਇਹਦੇ ਇਲਾਜ ਵਾਸਤੇ ਸਹਾਇਤਾ ਭੇਜੀ ਗਈ। ਅੱਜ ਸਾਡੇ ਪਿੰਡ ਦੇ ਸਤਿਕਾਰਯੋਗ ਸਰਪੰਚ ਸਾਹਿਬ ਹੋਰ ਵੀਰ ਜ਼ਿੰਮੇਵਾਰ ਨਾਲ ਲੈ ਕੇ ਉਹਨਾਂ ਦੇ ਹਵਾਲੇ ਭੇਟਾ ਕਰ ਦਿੱਤੀ ਗਈ ਹੈ। ਗੁਰੂ ਗੜੀ ਅਰਦਾਸ ਕਰਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ੇ। ਹੋਰ ਵੀ ਮੇਰਾ ਕੋਈ ਵੀਰ ਭਰਾ ਇਸ ਵੀਡੀਓ ਨੂੰ ਦੇਖਦਾ ਹੋਵੇ, ਜੇ ਜਿੰਨੀ ਵੀ ਕੋਈ ਸਹਾਇਤਾ ਕਰ ਸਕਦਾ ਹੈ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੀਜ ਦੀ ਸੋਧ, ਜਿਹੜੇ ਆਪਾਂ ਬੀਜ ਕੀਤਾ ਤਿਆਰ, ਉਹਨੂੰ ਪੱਖਾ ਪੁੱਖਾ ਲਾ ਕੇ ਭੜੋਲਿਆਂ 'ਚ ਭਰਾਂਗੇ, ਨਾਲੇ ਸ਼ੈੱਡ ਦੀ ਸਫਾਈ ਕਰਾਂਗੇ, ਟਰੈਕਟਰ ਥੋੜ੍ਹੇ ਬੜੇ ਧੋਵਾਂਗੇ। ਸੀਜ਼ਨ ਤੇ ਹੈਗਾ, ਪਰ ਜਦੋਂ ਬੰਦੇ ਨਹੀਂ ਆਉਣੇ ਫਿਰ ਸਾਰੇ ਕੰਮ ਇੱਕ ਵਾਰ ਖਲੋ ਜਾਂਦੇ। ਅੱਜ ਭਲਕੇ ਵਿਸ਼ਵਕਰਮਾ ਡੇ, ਅੱਜ ਸਾਰਾ ਕੁਝ ਮਨਾ ਲਾਂਗੇ, ਭਲਕੇ ਕੰਮ ਫੇਰ ਸਾਰਾ ਚਲਾਵਾਂਗੇ। ਤੇ ਅੱਜ ਸੰਗਲ ਵੱਢ ਕੇ, ਨਿੱਕੇ ਸੰਗਲ ਫੇਰ ਟੁੱਟ ਗਏ। ਅੱਜ ਹੁਣ ਕਿੱਥੇ ਚਲੋ ਫੇਰ ਵੱਡਾ ਨਹੀਂ ਪਾਈ ਜਾਂਦੇ ਜ਼ਿਆਦਾ ਹੈ ਵਾਓ ਉਹਦੇ
ਉਹ ਫੌਜੀ ਵਾਲੀ ਵਾਹ ਇਹ ਨੌ ਦਸ ਗਿਆਰਾਂ ਵਜੇ ਤੱਕ।
ਨਵੇੜੋ ਨਵੇੜੋ। ਤੇ ਸਤਨਾਮ ਭਾਜੀ ਸੰਗਲ ਪਾਉਣ ਡਏ ਆ ਰਗੜ ਕੇ। ਕੱਲ ਸੰਗਲ ਮਾੜੇ ਪਾਤੇ ਥੋੜੇ ਜਿਹੇ ਟਰੈਕਟਰ ਨੂੰ, ਤੇ ਹੁਣ ਅੱਜ ਥੋੜੇ ਮੋਟੇ ਸੰਗਲ ਪਾਉਣ ਲੱਗੇ ਆ। ਟਰੈਕਟਰ ਦੇ ਟਾਇਰਾਂ ਦੀ ਡੰਡ ਲੈਂਦੀ ਜਾਂਦੀ। ਇਹ ਸਭ ਤੋਂ ਵਧੀਆ ਤਰੀਕਾ, ਨਾ ਇਹ ਟੁੱਟਣੇ ਆ ਤੇ ਨਾ ਇਹਨਾਂ ਦੀ ਜਾਨ ਛੁੱਟਣੀ ਆ, ਨਹੀਂ ਤੇ ਆਮ ਹੀ ਦੂਜੇ ਸੰਗਲ ਤੇ ਲਿਆਉਣ ਤੇ ਰਹੀਦਾ। ਤੇ ਇਹਦੇ ਨਾਲ ਹੁਣ ਇਹ ਮੌਜ ਆ ਵੀ ਜੋ ਮਰਜ਼ੀ ਵਾਹੀ ਜਾਓ, ਕਰੀ ਜਾਓ। ਉਹ ਬੈਲਰ ਤੇ ਨਾ ਮਾਰਿਓ। ਅੱਜ ਬੀਆਂ ਦੀ ਸਾਂਭ ਸੰਭਾਲ ਚੱਲਣ ਡਈ, ਨਾਲੇ ਸ਼ੈੱਡ ਦੀ। ਵੇਖ ਬੜਾ ਵਧੀਆ ਬਣ ਡਿਆ ਸਗੋਂ। ਹਾਂ, ਇਦਾਂ ਪੂਰਾ ਰੀਝ ਨਾਲ ਸਫਾਈ ਕਰਦੇ, ਫਿਰ ਰਾਤ ਨੂੰ ਆਪਾਂ ਦੀਵੇ ਬਾਲ ਦੇਣੇ ਇੱਥੇ, ਦੀਵੇ ਲੈ ਦਾਂਗੇ। ਪਰਾਲੀ ਵੱਲ ਨਾ ਬਾਲ ਦਿਓ ਕਿਤੇ, ਵੱਡਾ ਦੀਵਾ ਬਲ ਜੇ। ਇਹ ਜਿਹੜਾ ਆਪਾਂ ਬੀ ਆਉਂਦੇ ਸਾਵੇਂ ਨੂੰ ਬੀਜਣਾ ਇੱਕ ਸੌ ਦਸ ਦਾ, ਕਿਤੇ ਨਹੀਂ ਹੈਗਾ ਵਿੱਚ ਕਣੀ ਦਾ ਦਾਣਾ, ਕੁਛ ਨਹੀਂ। ਹੁਣ ਇਹਨੂੰ ਸੁਕਾ, ਉਹ ਥੋੜਾ ਘੱਟ ਕਰ ਗਲਾ ਓਏ। ਨਹੀਂ ਆ ਜਿਹੜੀ ਵਿੱਚ ਮਾੜੀ ਮੋਟੀ ਕਣੀ ਆਉਂਦੀ, ਇਹ ਵੀ ਨਹੀਂ ਆਉਂਦੀ ਯਾਰ। ਥੋੜਾ ਘੱਟ ਕਰ, ਕਣੀ ਆਉਣ ਡਿਆ ਵੀ ਯਾਰ, ਵਧਾਇਆ ਨਾ ਅੱਗੇ। ਉਹ ਵੇਲਾ ਵਿੱਚ ਕਣੀ ਆਉਣ ਡਿਆ ਵੀ। ਖਲੋਇਓ ਖਲੋਇਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਆਪਣੇ ਚੈਨਲ ਨਾਲ ਜੁੜੇ ਆ ਤੇ ਬਾਕੀ ਜਿਹੜੇ ਨਹੀਂ ਜੁੜੇ, ਤੇ ਸਾਰੀ ਦੁਨੀਆ ਨੂੰ, ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦਿਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ, ਗੁਰਸਿੱਖੀ ਜੀਵਨ ਬਖਸ਼ੇ, ਨਾਮ ਦੀ ਦਾਨ ਬਖਸ਼ੇ ਤੇ ਸਰਬੱਤ ਦਾ ਭਲਾ ਕਰਨ ਦਾ ਬਲ ਬਖਸ਼ੇ। ਸਾਰੇ ਵੀਰਾਂ ਨੂੰ ਆਪਣੇ ਇਸ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਚੜ੍ਹਦੀਆਂ ਕਲਾ ਵਿੱਚ ਪਰਮਾਤਮਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਹੁਣ ਟਰੈਕਟਰ ਸਾਰੇ ਧੋ ਕੇ ਹੁਣ ਸਾਰੇ ਵੀਰਾਂ ਨੂੰ ਇਹਨਾਂ ਨੂੰ ਛੁੱਟੀ ਦੇ ਦਿੰਨੇ। ਬਸ ਝੋਨੇ ਨੂੰ ਪੱਖਾ ਲੱਗ ਗਿਆ ਵਾ ਬੀ ਨੂੰ। ਚਾਹ ਪੀ ਲਓ ਪੁੱਤ। ਮੈਂ ਦੁਕਾਨ ਤੇ ਆਖਤਾ ਵਾ ਜਿੰਨੇ ਜਿੰਨੇ ਫੋਨ ਲੈਣਾ। ਹੁਣ ਅਸੀਂ ਮੋਟਰ ਤੇ ਸਾਰੇ ਬੱਚੇ ਦੀਵੇ ਜਗਾਉਣ ਆਏ ਆ, ਜਿਹੜੀ ਰੀਤ ਹੁੰਦੀ ਆ ਵੀ ਮੋਟਰਾਂ ਤੇ ਦੀਵੇ ਜਗਾਉਣੇ, ਹਨਾ ਓਏ? ਓ ਤੂੰ ਵੀ ਆਇਆ ਵਾ, ਸਾਡਾ ਨਿੱਕਾ ਮੁੰਡਾ ਵੀ ਆਇਆ। ਚੱਲ ਚੱਲੀਏ ਫਿਰ, ਆ ਜਾ। ਆਪਾਂ ਜਾਣਾ ਮੁੱਤ ਆਪੇ ਭੱਜ ਕੇ ਚੱਲਣਾ ਭਲਾ ਵੇਨੇ ਭਲਾ। ਚੱਲ ਫਤਿਹ ਉਹਨਾਂ ਦੇ ਨਾਲ ਚੱਲ, ਗਾੜੀ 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 ਗਾੜੀ, ਚਲੋ ਚਲੋ ਚਲੋ। ਉਂਗਲ ਛੱਡ ਕੇ। ਉਹ ਬੱਲੇ, ਉਹ ਜੱਟ ਬੜਾ ਸਿਆਣਾ ਹੋ ਗਿਆ ਇੱਧਰ ਹੀ ਓਏ। ਅੱਜ ਮੋਟਰ ਤੇ ਆਇਆ ਵੀ ਦੀਵਾ ਜਗਾਉਣ ਓਏ। ਆਜੋ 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 ਆਜੋ। ਹੁਣ ਆਪਣੀ ਸ਼ੈੱਡ ਦੇ ਵਿੱਚ ਦੀਵਾ ਇੱਕ ਅੱਧਾ ਮੋਮਬੱਤੀ ਜਗਾ ਜਾਂਗੇ, ਕਿਉਂਕਿ ਇੱਥੇ ਪਰਾਲੀ ਵੀ ਪਈ ਆ, ਥੱਲੇ ਥੱਲੇ ਜਗਾ ਦਿੰਨੇ ਆ। ਵਾਹਿਗੁਰੂ ਕਿਰਪਾ ਰੱਖੇ, ਤੰਦਰੁਸਤੀਆਂ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ ਬੱਚੇ ਹੁਣ ਅਸੀਂ ਸਾਰੇ ਦੀਵੇ ਜਗਾਉਣ ਆਏ, ਹਨਾ ਓਏ? ਗੁਰਸਾਨ ਸਿੰਘ ਦੂਜੇ ਉੱਤੇ ਜਗਾਉਣ ਡਏ। ਤੁਹਾਡੀ ਮਗਰੇ ਮਗਰ ਬੁੱਝਦੇ ਜਾਂਦੇ, ਜਾਂ ਥੱਲੇ ਰੱਖੋ ਭੁੰਜੇ, ਅੰਦਰਾਂ 'ਚ ਲਾ ਦਿਓ, ਬਾਹਰ ਲਾਉਣ ਦੀ ਲੋੜ ਹੀ ਨਹੀਂ ਯਾਰ। ਹਾਂ, ਇੱਥੋਂ ਪੁੱਤ ਬੁੱਝ ਜਾਣਾ ਵਾ, ਇੱਥੇ ਬਾਹਰ ਅੰਦਰ ਜਗਾ ਦਿਓ ਬਾ। ਤੇ ਹੁਣ ਅੱਜ ਆਹੋ ਸਾਰੇ ਵੀਰਾਂ ਨੂੰ ਦੀਵਾਲੀ ਦੀਆਂ ਅੱਜ ਦੀਆਂ ਚਲੋ ਵਧਾਈਆਂ ਹੋਣ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਰੱਖੇ, ਏਕਤਾ ਰੱਖੇ, ਸਾਰੇ ਭਰਾਵਾਂ 'ਚ ਪ੍ਰੇਮ ਪਿਆਰ ਰੱਖੇ, ਇੱਕ ਦੂਜੇ ਨਾਲ ਵਿਸ਼ਵਾਸ ਬਣਾਈ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਦਾ ਦਿਨ ਤੇ ਅੱਜ ਦਾ ਬਲੌਗ ਆਪਣਾ ਇੱਥੇ ਹੀ ਖਤਮ ਹੁੰਦਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।